ਲਓ ਜੀ ਮਿੱਤਰੋ, ਅੱਜ ਆਏ ਸੀਗੇ ਆਪਾਂ ਆਪਣੇ ਯਾਰ ਦੇ ਖੇਤ ਸੀ ਸਤਨਾਮ ਦੇ, ਉੱਥੇ ਹੀ ਉਹੀ ਥਾਂ ਤੇ ਜਿੱਦੇ ਟਰਾਲੀਆਂ ਖੁੱਭੀ ਗਈਆਂ ਆਪਣੇ ਜਿਹੜੀਆਂ, ਜਿੱਥੇ ਉਹਦੇ ਇੱਥੋਂ ਮਿੱਟੀ ਚੱਕਦੇ ਸੀ ਆਹ ਥਾਂ 'ਚੋਂ, ਉਹ ਉੱਥੇ ਸਿੱਟ ਕੇ ਆਉਂਦੇ ਸੀਗੇ ਇੱਥੇ। ਉਹਦੇ ਵੱਜ ਗਏ 5 ਸਾਨੂੰ ਇੱਥੇ ਕੰਮ ਕਰਦੇ ਨੂੰ। ਤੇ ਅੱਜ ਆਹ ਕਰਦੇ ਸੀਗੇ ਆਪਾਂ ਵਾਹਣ ਪੱਧਰ, ਫੇਰ ਕਰਾਂਗੇ ਆਹ ਪਟਾਈ ਇੱਧਰਲਾ। ਇਹਦੇ ਲੱਗ ਜਾਣਗੇ 2-3 ਦਿਨ ਲਗਾਤਾਰ। ਦੇਖੋ ਉਹ ਫਿਰਦਾ। ਤੇ ਦਿਖਾਉਣੇ ਫਿਰ ਤੁਹਾਨੂੰ ਗਾਹਾਂ ਕੀ ਬਣਦਾ ਕੀ ਨਹੀਂ। ਅੱਜ ਆਇਆ ਆਪਣਾ ਯਾਰ ਆਹ ਨਾਲ ਚਿੜੀ ਸੰਧੂ, ਹਨਾ ਚਿੜੀ? ਕਿ ਨਹੀਂ ਕੱਢੇਗਾ ਅੱਗ ਫਿਰ ਪੂਰੀ? ਕਹੋ ਜਾਂਦਾ ਬਿੱਜੂ ਜਾ ਸੁੰਨਾ ਆਇਆ ਕੋਈ ਤੇਰਾ ਫਿਰਦਾ, ਸੁੰਨਾ ਆਇਆ ਉਹ, ਹਨਾ ਚਿੜੀ? ਲਓ ਜੀ ਫਿਰ ਖਿੱਚ ਲਗੇ ਦੋ ਕਰਾ, ਦਿਖਾਉਣੇ ਹੁਣ ਬਾਅਦ ਚ ਫਿਰ। ਲਓ ਜੀ ਮਿੱਤਰੋ, ਹੁਣ ਆ ਗਏ ਸੀ ਉੱਤੇ ਵਾਲੇ ਪੱਟੀ ਜੀ। ਜੇ ਰਾਤ ਨੂੰ ਵਾਹਣ ਪੱਧਰ ਕਰੀ ਜਾਂਦੇ ਜਿਹੜਾ ਆਪਾਂ ਆਹ ਚੱਲ ਆਇਆ, ਇੱਕ ਖਬੋਤਾ ਮੁੰਡੇ ਨੇ ਟਰੈਕਟਰ ਉੱਤੇ, ਉਹਦੇ ਮਿੱਟੀ ਸਿੱਟੀ ਜਾਂਦੇ ਆ, ਲਿਆ ਲਿਆ। ਤੇ ਉਹ ਦੋ ਜਣੇ ਖਬੋਤਾ ਇੱਕ ਤਾਂ ਜਿਹੜਾ ਨਾਲ ਬੈਠਾ ਸੀ ਪਹਿਲਾਂ, ਨਾਲੇ ਉਹਨੂੰ ਕਿਹਾ ਸੀ ਤੂੰ ਨਾ ਚਲਾ, ਹਲੇ ਜਵਾਕ ਆ, ਖੁੱਭ ਜੂਗਾ। ਨਾ ਜੀ, ਮੈਂ ਤਾਂ ਉਹ ਕਰ ਲੂੰ। ਇਹ ਮੈਨੂੰ ਲੱਗਦਾ ਇਹਨੇ ਵੀ ਖੋਹ ਲਿਆ। ਇਹ ਲੈ, ਇਹ ਲੈ, ਇਹ ਲੈ, ਇਹ ਲੈ, ਇਹ ਲੈ, ਦੇਖੋ ਕੀ ਬਣਦਾ ਹੈ। ਇਹ ਪਹਿਲਾਂ ਉਹਦੇ ਜਵਾਕ ਦੇ ਮਗਰ ਲੈ ਚੱਪਲ ਲੈ ਕੇ ਪੈ ਗਿਆ, ਕਹਿੰਦਾ ਤੂੰ ਖਬੋਤਾ। ਚਾਚਾ ਦੇਖ ਲੈ ਹੁਣ ਆਪ ਖਬੋ ਲਿਆ ਹੁਣ ਓਏ। ਓ ਇਹ ਲੈ ਗਿਆ, ਲੈ ਗਿਆ, ਲੈ ਗਿਆ। ਐਂ ਫੇਰ ਲਿਆਊ ਕੱਢ ਕੇ। ਪਹਿਲਾਂ ਵੀ ਇਹਨੂੰ ਦੋ ਵਾਰੀ ਖੁਆਇਆ ਹੈਗਾ। ਇਹ ਲੈ ਗਿਆ ਗਾਹਾਂ ਹੀ ਫੇਰ। ਇਹ ਹੁਣ ਨਹੀਂ ਜਾਂਦਾ, ਇਹ ਵਗ ਗਿਆ। ਐ 5620 ਆ ਜੀ ਉਹ। ਆਹ ਹੈਗਾ ਸੋਨਾਲੀਕਾ 60 ਵਾਲਾ, ਆਹ ਜੌਂਡੀਅਰ 5103 ਐਸ। ਉਹ ਚੱਲੀ ਜਾਂਦੇ ਭੱਟਾਂ ਵਾਲਾਂ ਦਾ ਟਿੱਬਾ ਲਾਇਆ ਇੱਥੇ ਉਹਨਾਂ ਨੇ। ਚੱਲ ਚੱਲ, ਆ ਗਿਆ, ਆ ਗਿਆ, ਆ ਗਿਆ। ਵਾਹ ਸ਼ਾਹ, ਵਾਹ ਜੀ ਵਾਹ, ਬਹੁਤ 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 ਤਕੜਾ ਲਈ ਗਿਆ ਕੱਢ ਕੇ ਮੁੰਡਾ। ਮੈਂ ਸਾਰਾ ਕਰਾਹ ਹੀ ਇੱਥੇ ਸੁੱਟਤਾ ਸੀਗਾ, ਗਾਹਾਂ ਲੈ ਕੇ ਨਹੀਂ ਗਿਆ, ਮੈਂ ਖੁੱਭਿਆ ਪਿਆ ਯੂਰੀਆ ਫੇਰ ਲਿਆਉਣੇ ਆ। ਆਹ ਲਾਤਾ ਥੱਲੇ ਚੋਬਰ ਨੇ, ਉੱਡ ਗਿਆ। ਚਾਚਾ ਤੂੰ ਹੀ ਬਹਿ ਜੀ ਯਾਰ ਹੁਣ ਉਹ ਤੇ।
ਦੇਖੋ ਜੀ ਕੀ ਮਾਹੌਲ ਹੈ। ਉਹ ਫਿਰਦਾ ਹੁਣ ਸੰਗਲ ਭਾਲਦਾ, ਉਹ ਫਿਰਦਾ ਭੱਜਿਆ। ਸੰਗਲ ਹੋਣ ਕਿਸੇ ਤੋਂ ਫੜ ਲਾਂ। ਕਰਤਾ ਕੰਮ ਉਹੀ, ਹਟਿਆ ਨਹੀਂ। ਮੈਂ ਨਹੀਂ ਖਵਾਉਂਦਾ ਕਹਿੰਦਾ। ਉਹ ਖਬੋਤਾ, ਉਹ ਖਬੋਤਾ। ਹਟਿਆ ਨਹੀਂ, ਹਟਿਆ ਨਹੀਂ, ਹਟਿਆ ਨਹੀਂ। ਦੇਖ ਪੈ ਜੂ ਇਹ ਚ। ਐ ਨਹੀਂ ਬੋਲਦੇ ਹੁੰਦੇ। ਓਏ ਨਿਕਲ ਜੂ ਬੇੜਾ, ਇਹ ਨਹੀਂ ਖੜਦਾ। ਓਏ ਇਹ ਕੋਈ ਪੈਨ ਪੁੰਨ ਪਾ ਦੇ ਚਾਚਾ ਯਾਰ ਮਾੜਾ ਮੋਟਾ। ਉਹ ਪੈਨ ਪਾ ਦੇ, ਟੁੱਟੇ ਹੀ ਪਿਆ। ਵੀਰੇ ਕਲਾਨੀ ਐਵੇਂ ਪਾਈ ਜਾਂਦਾ ਇਹ ਚ। ਤੇ ਮੂਹਰੋਂ ਲਿਆ, ਮੈਂ ਮੂਹਰਲੇ ਪਾਸੇ ਪਾ ਦੇ ਇੱਧਰਲੇ ਦੇ। ਪਰ ਵਾਈਪਰ ਨਾ ਵੱਜੇ, ਵਾਈਪਰ ਨਹੀਂ ਵੱਜਦਾ। ਇਹ ਰੇਸ ਵਾਲੀ ਕਰੂ, ਤੂੰ ਬਹਿ ਨਹੀਂ ਜਾਂਦਾ ਫਿਰ ਉੱਤੇ ਉਹਦੇ। ਕੋ ਟੁੱਟ ਜਾਣ ਦੇ ਸੀ ਚ ਪਾ ਯਾਰ, ਦੇਖੀ ਜੋ। ਮੂਹਰੇ ਪੈਨ ਪੁੰਨ ਪਾ ਕੱਢ ਕੇ ਕਿਸੇ ਪਾਸੋਂ। ਦੇਖੀਏਗਾ ਪੰਨੇ ਚ ਕੋਈ ਜਾਂ ਊਂ ਕੋਈ ਨਟ ਜਾ ਹੋਵੇ ਲੰਮਾ ਜਿਹਾ ਕਿੱਲ ਜਾ। ਤੂੰ ਬਹਿ ਜਾ। ਖੜਦਾ ਇੱਕ ਮਿੰਟ। ਬਸ। ਐ ਰੇਸ ਕਰੀ ਜਾਂਦਾ ਫੁੱਲ ਸਿੰਘਾ। ਓਏ ਉਹ ਫੋਨ ਲਾਈ ਬੈਠਾ ਕਿਸੇ ਪਾਸੇ। ਉਹ ਹੁਣ ਨਾ ਖਬੋ ਦੀ, ਨਹੀਂ ਚਾਚੇ ਨੂੰ ਫੜਾ ਦੇ। ਹੁਣ ਨਾ ਖਬੋ ਦੀ, ਨਹੀਂ ਚਾਚੇ ਨੂੰ। ਸਾਲਾ ਫੇਰ ਖਬੋਏਗਾ ਤੂੰ। ਚਾਚਾ ਪਾਣੀ ਆ ਲਿਆਉਣਾ ਹੀ ਚੱਕ ਕੇ ਉਰੇ ਯਾਰ।
ਓਏ ਕੱਲੇ ਨੇੜੇ ਲਿਆ ਲੈ, ਸਿੱਟੀ ਜਾ ਬਸ, ਅੰਦਰ ਆਪੇ ਕਰ ਲਾਂਗੇ ਬੈਕ ਅਸੀਂ। ਲਓ ਜੀ ਮਿੱਤਰੋ, ਕੱਢ ਲਿਆ ਜੀ ਟਰੈਕਟਰ ਜਿਹੜਾ ਖੁੱਭਿਆ ਸੀਗਾ। ਦੇਖੋ ਕਿੰਨਾ ਖੋਲਦਾ, ਸਾਰਾ ਟਾਇਰ ਲਿਬੜ ਗਿਆ। ਜ਼ੋਰ ਤਾਂ ਬਹੁਤ ਮਾਰਦਾ, ਜ਼ੋਰ ਕੰਨੋਂ ਕੋਈ ਗੱਲ ਨਹੀਂ, ਪਰ ਜਿਹੜੀ ਗੱਲ ਆ ਟਾਇਰ ਛੋਟੇ ਆ, ਉਹ ਵਿੱਚ ਧੱਸ ਜਾਂਦੇ ਆ। ਜਿਵੇਂ ਇਹਦੇ ਵੀ 16 ਦੇ ਆ, ਆਹ ਇਹਦੇ 17 ਦੇ ਆ ਜੀ, ਪਰ ਆਪਾਂ ਫਿਰ ਵੀ ਨਹੀਂ ਰਿਸਕ ਲੈ ਰਹੇ। ਇਹਦੇ ਆਏ ਤਾਂ ਆਪਣੇ ਨਾਲ ਹੀ ਸੀਗੇ ਉਹਦੇ 16 9 28 ਦੇ, ਪਰ ਇਹਦੇ 'ਚ ਨਾ ਟਾਇਰ ਪਾੜ ਗਿਆ ਸੀਗਾ, ਕੋਈ ਮੁੰਡਾ ਲੈ ਗਿਆ ਸੀ ਕਰਾਹ ਤੇ ਚਲਾਉਣ ਵਾਸਤੇ, ਤੇ ਉਹ ਕਰਾਹ ਵਿੱਚ ਉਹਨੇ ਮੋੜ ਮਾਰਤਾ ਬਾਹਲਾ, ਤਾਂ ਕਰਕੇ ਟਾਇਰ ਪਾੜ ਗਿਆ। ਹੁਣ ਦੇਖ ਨਹੀਂ ਰਿਹਾ, ਉਹਨੂੰ ਦਿਖਾ ਤਾਂ ਦਵਾਂ ਮੈਂ 17 ਦੇ। ਜ਼ੋਰ ਜ਼ਾਰ ਐਂ ਮਾਰਦੇ ਪੂਰਾ 17 ਪੱਕ ਵੀ ਕੋਈ ਚੱਕਰ ਹੋ ਵੀ ਉਹੋ ਜਿਹੀ ਕੋਈ ਗੱਲ ਨਹੀਂ। ਆਹ ਦੇਖੋ 17। ਲਓ ਜੀ ਫਿਰ ਲਾਉਣੇ ਆ ਝੁੱਟੀ, ਫੇਰ ਦਿਖਾਉਣੇ ਬਾਅਦ ਚ ਕੀ ਬਣਦਾ, ਕੀ ਮਾਹੌਲ ਆ। ਆਹ ਲੱਗੀ ਦੇਖ ਲਓ। ਓ ਚੱਲ ਨਾ ਭੁੰਡਾ। ਉਹ ਤਾਂ ਅਸੀਂ ਤੇਰੇ ਬੇੜੇ ਪੈਣਗੇ ਹੁਣ ਤੂੰ ਬਾਹ ਖਵਾਏਂਗਾ ਤਾਂ। ਹਾਂ ਹਾਂ, ਤੋੜ ਦੇ, ਤੋੜ ਦੇ, ਕਿਹੜਾ ਆਪਦਾ? ਬੰਦਿਆਂ ਵਾਂਗੂ ਨਾ ਚਲਾਈਂ ਤੂੰ। ਲਓ ਜੀ, ਇੱਧਰ ਚੱਕਦਾ ਹੁਣ ਕੰਮ। ਉੱਧਰੋਂ ਆ ਗਏ ਸੀਗੇ, ਇੱਧਰ ਕਰਾਹ ਨਾਲ ਲੈਵਲ ਕਢਾਇਆ ਸੀਗਾ ਮਿੱਟੀ। ਕੰਪਿਊਟਰ ਵਾਲਾ ਕਹਿੰਦਾ ਵੀ ਇੱਧਰੋਂ ਉੱਧਰ ਜਾਊਗੀ, ਕੰਪਿਊਟਰ ਕਰਾਹ ਵਾਲਾ ਮੁੰਡਾ। ਤੇ ਹੁਣ ਇੱਧਰੋਂ ਮਿੱਟੀ ਖਿੱਚੀ ਜਾਂਦੇ ਜੀ, ਉਹ ਉੱਧਰ ਜਾਈ ਜਾਂਦੇ ਆ। ਹੁਣ ਦਿਖਾਉਣੇ ਆ ਵੀ ਕੀ ਬਣਦਾ ਗਾ। ਲਓ ਜੀ, ਕੰਮ ਪੂਰਾ ਵਧਿਆ ਪਿਆ, ਜ਼ੋਰਾਂ ਤੇ ਆ। ਉਧਰੋਂ ਝੋਨਾ ਵੀ ਨੇੜੇ ਆਈ ਜਾਂਦਾ, ਫੱਕ ਵੀ ਤਿਆਰ ਹੋਈ ਪਈ ਆ। ਤੇ ਇੱਧਰ ਹਲੇ ਵਾਹਣ ਦਾ ਲੈਵਲ ਨਿਕਲਿਆ ਨਹੀਂਗਾ। ਦੇਖੋ ਜੀ, ਸਨਸੈਟ ਵਿਊ ਚੈੱਕ ਕਰੋ।
ਅੱਜ ਇੱਕ ਪੰਜਾਬ ਦਾ ਮੈਚ ਵੀ ਹੈ, ਉਧਰ ਵੀ ਜ਼ੋਰ ਲੱਗਿਆ ਪਿਆ ਤੇ ਜ਼ੋਰ ਇੱਧਰ ਵੀ ਲੱਗਿਆ ਪਿਆ ਮੇਰੇ ਵੀਰੋ। ਕੰਮ ਵਧਿਆ ਪਿਆ। ਦੇਖ, ਦੇਖ। ਆਲਾ ਸ਼ੂਕਾ ਸ਼ੋਰ ਜਾ। ਕੰਮ ਬਹੁਤ ਪਿਆ ਜੀ, ਬਹੁਤ, ਬਹੁਤ ਹੀ ਜ਼ਿਆਦਾ ਕੰਮ ਪਿਆ। ਪਤਾ ਨਹੀਂ ਕਿੰਨੇ ਦਿਨ ਲੱਗਣਗੇ। ਕਰੋ ਜੀ ਚੈੱਕ। ਉਧਰ ਵੀ ਕੰਮ ਚੱਲੀ ਜਾਂਦਾ ਜੀ ਦਾ ਭੱਠਾ ਗਾ ਉੱਤੇ। ਕਾਰਾ ਚੈੱਕ ਕਰੋ ਜੀ ਟਰੈਕਟਰ ਦਾ। ਸੋਨਾਲੀਕਾ 60 ਟੌਪ ਮਾਡਲ ਹੈ ਜੀ ਨਾ, ਪਾਈਪਾਂ ਹੀ ਆਉਂਦੀਆਂ ਇਹ, ਕੋਈ ਲਵਾਈ ਨਹੀਂ ਆਪਾਂ ਇਹ। ਹੁਣ ਏਜੰਸੀ ਵੱਲੋਂ ਹੀ ਆਪ ਆਉਂਦੀਆਂ ਇਹ। ਤੇ ਆਵਾਜ਼ ਚੈੱਕ ਕਰੋ ਜੀ। ਬੜਾ ਬਰੋਬਰ ਤੁਰਿਆ ਆਉਂਦਾ ਮੁੰਡੇ, ਬੜਾ ਬਰੋਬਰ। ਛੱਡ ਗਿਆ, ਖੁਸ਼ ਹੁੰਦਾ ਮੁੰਡਾ ਉਹਨੂੰ ਛੱਡ ਕੇ ਪਿੱਛੇ। ਦੇਖ, ਦੇਖ। ਜਵਾਕ ਹੈ, ਨਿਆਣਾ ਹਲੇ। ਚਿੜੀ ਕਹਿੰਦਾ ਮੁੰਡੇ ਨੂੰ। ਲੈ, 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 ਬੈਕ ਹੀ ਦੇਖੋ। ਇਹ ਤੇਰਾ ਨਖਰਾ, ਲੈ, ਲੈ। ਪਹਿਲਾਂ ਤਣਾ ਜੜ ਗਿਆ ਸੀਗਾ ਫੇਰ ਇਹਦੇ ਨਾਲ।
ਡੁੱਲਦਾ ਉੱਤੋਂ ਦੀ ਕਿ ਨਹੀਂ? ਪੂਰਾ ਜ਼ੋਰ ਲਵਾਈ ਜਾਂਦਾ ਮੁੰਡਾ, ਪੂਰਾ ਫੁੱਲ, ਬਿਨਾਂ ਮਤਲਬ ਤੋਂ। ਦੇਖ, ਦੇਖ, ਐਂ ਨੀ ਵੀ ਕੇਰਾਂ ਬਸ ਚਕਾ ਕੇ ਲਈ ਚੱਲਾਂ। ਇਹਦਾ ਭੈਣ ਤੇਰੇ ਮਤਲਬ ਟਿੱਬਾ ਆ, ਉਹ ਤਾਂ ਲੈ ਜਾਣਗੇ ਭੱਠੇ ਦੇ ਕੋਲੇ ਹਨਾ। ਉਹ ਕਿੰਨਾ ਉੱਚਾ ਲੈ ਗਏ, ਕਿੰਨਾ ਉੱਚਾ ਹੋਊ ਹੁਣ ਉਹ?
ਹੋਊਗਾ ਯਾਰ ਇਹ 17, 18, 16, 17।
17, 18?
18, 20 ਹੋਊਗਾ।
20 ਬੂ ਦੇ ਨੇੜੇ ਲੈ ਗਏ ਹੋਣਗੇ। ਉਹੀ ਲੱਗਦਾ ਆਪਾਂ ਨੂੰ ਇੱਥੇ।
ਪਰ ਵਾਹਵਾ ਹੈ।
ਵਾਹਵਾ, ਇੱਥੋਂ ਹੀ ਲੱਗਦਾ ਕੋਲੇ ਆ ਕੇ ਤਾਂ ਬਾਹਲਾ ਵੱਡਾ। 20 ਬੂ ਪਲੱਸ ਹੋਊਗਾ ਇਹ। ਇਹ ਹੋਊਗੀ ਮਿੱਟੀ ਘੱਟੋ ਘੱਟ 30-35 ਲੱਖ ਰੁਪਏ ਦੀ, ਤੇ ਵੱਢਣਗੇ ਜੋ 1.5-2 ਕਰੋੜ ਰੁਪਈਆ।
50 ਲੱਖ ਦੀ ਮਿੱਟੀ ਯਾਰ ਇਹ ਬਸ।
ਹੱਸ ਕੇ ਲਾ ਲਾ ਚਲੋ, 50 ਦੇ ਫੁੱਲ ਕਰ।
ਐਂਡ ਤੱਕ ਤੇ 1.5 ਕਰੋੜ ਦਾ ਉਹ ਆ। ਉਹ ਜੋ 35-40 ਲੱਖ ਰੁਪਈਆ ਖਰਚਾ ਮਿੱਟੀ ਤੇ।
ਪੈਸਾ ਹੀ ਪੈਸਾ। ਅਸੀਂ ਚਕਾਈ ਮਿੱਟੀ, ਆਹ ਟਿੱਬਾ ਸੀਗਾ ਸਾਡਾ ਵਿੱਚ ਪਾਉਣ ਵਾਸਤੇ ਵੀ ਇਹ ਇੱਥੋਂ ਮਿੱਟੀ ਚਕਾ ਦਾਂਗੇ ਵੀ ਆਹ ਸਾਡਾ ਪਹਿਲਾਂ ਹੀ ਸੱਚ ਅੱਡੋ ਅੱਡ ਉੱਚੇ ਸੀ, ਤਾਂ ਅਸੀਂ ਪੱਧਰ ਕਰ ਰਹੇ ਹਾਂਗੇ। ਜਿਹੜਾ ਆਹ ਪਟਾ ਸੀਗਾ, ਆਹ ਤੇ ਆਹ, ਆਹ ਬਾਹਲਾ ਨੀਵਾਂ ਸੀਗਾ, ਆਹ ਸੀਗਾ ਉੱਚਾ, ਇਹ ਅਸੀਂ ਤਾਂ ਕੀਤਾ। ਜਿਹੜਾ ਉਹ ਉੱਥੋਂ ਚਕਾਈ ਅਸੀਂ ਮਿੱਟੀ, ਉਹ ਤਾਂ ਚਕ ਵੀ ਜਿਹੜਾ ਆਹ ਟਿੱਬਾ ਸਾਡਾ ਆਹ ਵਾਲਾ, ਇਹ ਵਿੱਚ ਸੁੱਟਣਾ ਸੀ ਉਹ ਉੱਥੇ।
ਉਹ ਚਕਾ ਦੀ ਤਾਂ, ਤੇ ਬਾਕੀ ਥੋੜੇ ਕੁ ਟਰਾਲੇ ਊਂ ਭਰਾ ਤੇ ਵੀ ਚੱਲ ਚਾਰ ਪੈਸੇ ਕੋਲ ਹੀ ਵੀ ਆ ਜਾਣਗੇ, ਕੀ ਬਣ ਗਏ ਤੇ ਮਾੜੇ ਮੋਟੇ ਲੈਣੇ ਦੇਣੇ ਹੁੰਦਾ ਉਤਰ ਜਾਂਦੇ ਆ। ਤੇ ਬਾਕੀ ਨਾਲ ਸਾਡਾ ਵਾਹਣ ਨਿਕਲ ਆਊ ਉਹਨਾਂ, ਬਾਕੀ ਬਸ ਇੱਕ ਪਟਾ ਬਣ ਜੂ ਲੈਟੀ ਲੈਟੀ। ਇੱਥੇ ਪਾ ਦੇਣਾ ਕੋਠਾ ਇਹਨੇ ਸਤਨਾਮ ਨੇ ਮੁੰਡੇ ਨੇ, ਹੈਂ।
ਕੋਠਾ ਆਲੀਸ਼ਾਨ ਗਲਾਈਆਂ ਵਾਲਾ।
ਗਲਾਈਆਂ ਵਾਲਾ ਇਹ ਨਵੇਂ ਚੱਲਿਆ। ਜਾਲੀਆਂ ਜੂਲੀਆਂ ਦਿਖਾਵਾਂਗੇ ਅੱਜ ਤੁਹਾਨੂੰ। ਇੱਕ ਪੈ ਗਿਆ ਸਾਡੇ ਪਿੰਡ ਚ ਉਹ ਤੋਂ ਪਹਿਲਾਂ।
ਉਹ ਜਿਹਾ ਨਹੀਂ ਪਿਆ।
ਹੈ ਉਹ ਜਿਹਾ ਨਹੀਂ ਪਿਆ। ਚੱਲ ਕੋਈ ਨਹੀਂ, ਆਪਾਂ ਕਰਾ ਦਾਂਗੇ ਸਰਾ, ਇਦੂੰ ਵੀ ਸਰਾ ਕਰਾ ਦਾਂਗੇ ਮੁੰਡਿਓ, ਟੈਨਸ਼ਨ ਨਾ ਲਓ।
ਹਾਂਜੀ ਬਾਬਾ ਜੀ, ਠੀਕ ਆ। ਗੇੜੇ ਮਾਰੀ ਜਾਂਦਾ
ਜੁੜੇ ਰਹੋ ਬਾਈ ਬਣ ਕੇ, ਸਬਸਕ੍ਰਾਈਬ ਕਰ ਲਓ ਭਰਾ ਬਣ ਕੇ, ਬਸ ਗਾਹਾਂ ਦੇਖੀ ਚਲੋ ਬਣਦਾ ਤੇ ਬਣਦਾ ਕੀ ਆ।
ਮੈਂ ਗਰੀਬ ਦੀ ਜਾਨ
ਮੱਛਰਾ ਬੈਠਾ ਮੇਰਾ ਸਾਲਾ ਪੂਰਾ।
ਬਲਾਤੀ ਆ 24 ਤਾਂ 15 ਟਾਈਮ ਹੋ ਗਿਆ।
ਬਸ ਹੋਰ ਲਾਵਾਂਗੇ ਘੰਟਾ ਕੁ ਬਸ, ਲਾਈਟਾਂ ਚੱਲ ਪਈਆਂ।
ਉਹਨੇ ਪੰਚਾਇਤ ਕਰਤੀ ਪਰਸੋਂ, ਫੇਰ ਨਹੀਂ ਆਏ ਹੁਣ ਲਾਉਣੇ।
ਤਾਂ ਮੋਬਾਈਲ ਦਾ ਕਰਕੇ ਥੋੜਾ ਚਾਨਣਾ ਦਿਸੀ ਜਾਂਦਾ, ਪਰ ਹਨੇਰਾ ਵਾਹਵਾ ਹੋਇਆ ਪਿਆ। ਆਹ ਲਾਈਟਾਂ ਛੱਡੀ ਫਿਰਦਾ ਮੁੰਡਾ।
ਆਪਾਂ ਉਹ ਘੈਂਟ ਉਧਰ ਉਧਰਲੀ ਤਾਂ ਮੰਨ ਕੇ ਚੱਲ ਵੀ ਵਧੀਆ ਸੀ, ਇੱਧਰ ਹੋਰ ਬੈਸਟ ਆ। ਉਧਰ 40 30, ਮੰਨ ਲਾ ਵੀ ਉਧਰ 30 ਦੀ ਸਿੱਟੀ ਸੀ, ਮੰਨ ਕੇ ਚੱਲ ਵੀ 20 ਕਿੱਲੇ ਲਵਾਊਗੀ ਉਹ, ਬਾਹਲਾ ਨਹੀਂ, 15 20। ਆਪਾਂ ਉਹ ਲਾਈ ਆ ਹੋਰ ਉਧਰ।
ਬਸ ਜੀ ਫਿਰ ਜੁੜੇ ਰਹੋ ਆਪਣੇ ਨਾਲ, ਬਸ ਥੋੜਾ ਕੁ ਟਾਈਮ ਆ, ਇਸ ਤੋਂ ਬਾਅਦ ਚੱਲਦੇ ਆ ਫਿਰ, ਬਸ ਆਪਾਂ ਸਮਾਪਤੀ ਕਰਾਂਗੇ ਬਾਅਦ ਚ। ਤੇ
ਦਾਣਾ ਤਾਂ ਆਪਾਂ ਸਿੱਟ ਲਾਂਗੇ। ਹੋਰ ਇੱਧਰ ਹੈਪੀ ਵਾਲਾ ਤਿਆਰ ਕਰਤਾ ਅੱਜ 1.5 ਕਿੱਲਾ। ਦਿਮਾਗ ਖਰਾਬ ਤੇਰਾ ਨਹੀਂ ਹੋਇਆ, ਮੇਰਾ ਹੋਇਆ।
ਹਾਂ
ਆ ਰੋਕੀ ਇੱਕ ਮਿੰਟ।
ਹੈਗਾ ਇਹ 'ਚ ਟੈਂਕ,
ਪਿੰਡ ਬਾਗ ਤਾਂ ਜਾਊ, ਆਪਦੇ ਹਿਸਾਬ ਨਾਲ ਜਾਊ, ਗੱਲ ਕਰੇ ਨਾ।
ਮੂਹਰਲੀ ਟੈਂਕੀ ਵੀ ਖਾਲੀ ਐ ਤੇ ਉਹ ਚ ਮਰਵਾਤਾ ਸੂਤਾ ਮਾਂ ਦੇ ਪੁੱਤ ਨੇ।
ਮਾਰ ਮਾਰ ਪੰਪ ਭੈਣ ਦੀ ਲੌੜਾ।
ਪਹਿਲਾਂ ਉਹ ਖਬੋਤਾ ਮਾਂ ਦੇ ਪੁੱਤ ਨੇ, ਹੁਣ ਇਹਦਾ ਸੂਤਾ ਮਰਵਾਤਾ। ਦੇਖ ਲਿਆ ਕਰ ਮੀਟਰ 'ਚ, ਉਹ ਇਹਦੇ ਵਾਸਤੇ ਲਾਏ ਹੁੰਦੇ ਆ ਉਹ ਗੇਜਾਂ ਹੀ ਆ।
ਮੇਰਾ ਪਤਾ ਹੀ ਨਹੀਂ।
ਪਤਾ ਨਹੀਂ ਸੀ, ਰੇਸ਼ਾਂ ਦੇ ਨਾਲ ਹੀ ਆ ਗੱਲਾਂ।
ਭੈਣ ਦਾ ਲੌੜਾ ਜ਼ੋਰ ਦਾ ਮਾਰ ਦੇਣਾ।
ਪਹਿਲਾਂ ਉਹ ਗਰਮ ਕਰਕੇ ਖਲਿਆਰਤਾ ਸੀ, ਉਹ 'ਚ ਪਾਣੀ ਪੂਣੀ ਪਾ ਕੇ ਠੰਡਾ ਕਰਿਆ, ਹੁਣ ਇਹਨੂੰ ਵਾਹ ਜੀ ਹਾਂ ਜੀ ਕਰਦਾ। ਚੱਲ ਚੱਲ ਹਾਂ,
ਬਾਹਲਾ ਮਾਰ। ਹੁਣ ਪਤੀਲੀ ਚੱਕ ਲਿਆ ਉੱਥੋਂ, ਉਹਦੇ ਵਿੱਚੋਂ ਤੇਲ ਕੱਢ ਕੇ ਇਹ ਚ ਪਾਉਣਾ ਪਊਗਾ। ਉਹਦੇ ਵਿੱਚ 2-4 ਲੀਟਰ ਹੀ ਹੋਊਗਾ।
ਉਹ ਜਵਾਬ ਪਿਆ
ਵਗ ਤਾਂ ਜਾਊ ਪਿੰਡ ਵੈਸੇ ਪਰ।
ਜ਼ਰੂਰੀ ਐਵੇਂ ਉਹ ਕਰੀ ਜਾਊ।
ਚੱਲ ਚੱਲ।
ਚੱਲ ਚੱਲ ਮਾਰੀ ਚੱਲ, ਇਹ ਕਰਵਾਊ ਛੇਤੀ ਪੰਪ ਦਾ ਭੈਣ ਦੀ ਪਿਆ, ਗੱਲ ਨਹੀਂ ਬਾਤ ਨਹੀਂ। ਨਾ ਬਈ ਮੈਂ ਤਾਂ ਇੱਥੇ ਹੀ ਬੈਠੂੰ।
ਚੱਲ ਚੱਲ ਚੱਲੀ ਚੱਲ।
ਕਿੰਨਾ ਟਾਈਮ ਲੱਗੂਗਾ?
ਕਿੰਨਾ ਕੁ ਟਾਈਮ ਲੱਗੂਗਾ? ਜ਼ੋਰ ਜਿਹਾ ਲਾ ਕੇ ਮਾਰੀ ਚੱਲ, ਕੋਈ ਨਹੀਂ, ਦੱਸਾਂ ਕਿੰਨਾ ਕੁ ਟਾਈਮ ਲੱਗੂਗਾ।
ਫਿਰ Happy ਪਾਣੀ ਲਿਆ ਕੇ ਦੇ ਜਾ।
ਕੋਈ ਨਹੀਂ, ਤੈਨੂੰ ਸਾਰਾ ਕੁਝ ਪਿਆਉਣਾ।
ਦੇਖ ਵੀ ਪਹਿਲਾਂ ਐਡਾ ਟਰੈਕਟਰ 9 ਲੱਖ ਦਾ ਵੀ ਤੂੰ ਸੂਤਾਂ ਮਰਵਾਉਣਾ, ਇੰਨੀ ਅਕਲ ਜਿਹੜੀ। ਮੇਰੀ ਗੱਲ ਸੁਣੋ, ਚਾਹੇ ਕਾਰ ਆ, ਚਾਹੇ ਟਰੈਕਟਰ ਆ, ਚਾਹੇ ਕੁਝ ਵੀ ਆ, ਕੋਈ ਵੀ ਸੰਦ ਆ, ਤੂੰ ਐਂ ਤਾਂ ਦੇਖ ਵੀ ਯਾਰ ਤੇਲ ਕਿੰਨਾ ਚਾਹੀਦਾ ਇਹ ਚ। ਤੂੰ ਤਾਂ ਇਕੱਲਾ ਰੇਸ ਮਰੋੜਨ ਵਾਲਾ।
ਇਹ ਪੰਪ ਆ, ਪੰਪ ਹੋਣ ਤੇ ਪਤਾ ਕਿੰਨੇ ਕੁ ਰੁਪਏ ਲੱਗ ਜਾਂਦੇ।
ਰੋਕ ਇੱਕ ਮਿੰਟ।
ਤਾਂ ਵਾਲਾ ਗੇਅਰ ਬਾਬਾ।
ਹੱਥ ਵਾਲਾ।
ਖੜਤਾ ਜਾ ਯਾਰ। ਪਤਾ ਨਹੀਂ ਕਿਵੇਂ ਸਾਰੇ ਗੇਅਰ ਉਡਾਈ ਬੈਠਾ ਭੈਣ ਦਾ। ਮਾਰੀ ਚੱਲ ਪੰਪ।
ਵਾਹ ਜੀ ਵਾਹ, ਚਿੜੀ ਬੇਟਾ।
ਹਾਂ ਬਈ।
ਉਹਨਾਂ ਸੜੇ ਸਵਰਾਜ ਦਾ ਪਤਾ ਕਿੰਨਾ ਉਹ ਆਪਣੇ 12 ਕਿੰਨਾ ਮਾਡਲ ਆ ਉਹ ਹੋਊਗਾ ਉਹਨਾਂ ਢਿੱਲੋਂ ਵਾਲਾ।
ਕਿਹੜਾ ਓਏ? ਢਿੱਲੋਂ ਕਿਹੜਾ ਸਵਰਾਜ ਹੋਊਗਾ ਉਹ 10 11 ਮਾਡਲ।
10 11 ਮਾਡਲ ਆ ਤੇ ਉਹਨਾਂ ਨੇ 30 ਪਤਾ 40,000 ਰੁਪਇਆ ਲਾਇਆ ਹੁਣ ਉਹਦੇ।
ਬਾਹਰ ਨਿਕਲ ਗਈ ਹਵਾ, ਬੰਦ ਕਰ ਦੇ ਇਹਨੂੰ, ਕਰ ਦੇ। ਜਾਂ ਪਤੀਲੀ ਲਿਆ ਜਾ ਕੇ, ਉਹ ਚੋਂ ਤੇਲ ਪਾ ਕੱਢ ਕੇ।
ਹਾਂ ਚਿੜੀ ਪੁੱਤ, 30 40 ਦੱਬ ਕੇ ਲਾ ਉਹਨੂੰ ਸਮਾਰ ਕੇ। ਹਾਂ ਐ ਹਾਂ ਹੌਲੀ ਹੌਲੀ ਘੁਮਾ ਹੁਣ। ਸਾਲਾ ਬਾਬੇ ਦਾ।
ਜਿਹੜੀ ਤੈਨੂੰ ਸਹੁੰ ਲੱਗੇ ਤੂੰ ਸੰਦ ਚਲਾਉਣਾ ਵਧੀਆ, ਪਰ ਤੈਨੂੰ ਅਕਲ ਨਹੀਂ ਵੀ ਕਿਵੇਂ ਰੱਖਦੇ ਹੁੰਦੇ ਇਹਨੂੰ।
ਬਾਹਰ ਰੇਸ਼ਾਂ ਤੇ ਕਿ ਡੈਕ ਚਾਹੀਦਾ, ਰੇਸ਼ ਹੋਵੇ ਬਸ ਦੱਬੀ ਤੁਰੀ।
ਹਾਂ ਹਾਂ।
ਬੋਤਲ ਆ ਗਈ।
ਕਿੰਨੇ ਲੀਟਰ ਦੀ ਆ?
2 ਲੀਟਰ।
ਲਿਆ।
ਬੋਤਲ ਲਿਆ ਫਿਰ, ਬੋਤਲ ਲੈ ਗਿਆ, ਵਧੀਆ ਗੱਲ ਆ।
ਇਹਦਾ ਸੌਖਾ ਖੁੱਲ ਜੂ।
ਇੱਥੇ ਹੀ ਖੁੱਲਦਾ। ਥੱਲੇ ਪਾਣੀ ਜਾਊ ਨਾ ਤੇ ਫਿਰ। ਦੇਖ ਲਾ, ਡੋਲ ਦੇ ਪਾਣੀ ਪੂਣੀ ਜਗ੍ਹਾ ਚ।
ਡੋਲਦਾ।
ਬਾਹਲਾ ਪਾਣੀ ਇਹ ਤਾਂ
ਠੰਡਾ ਪਾਣੀ ਠੀਕ ਆ।
ਫੜਾ ਦੇ ਬੋਤਲ, ਥੱਲੇ ਲਾ ਲਈ ਬਸ।
ਤੇਰੀ ਮਾਂ ਤੋਂ ਪੂਰਾ ਕਰਾਉਣਾ ਤੜਕੇ ਹੁਣ ਕੱਲ ਨੂੰ।
ਕਰ ਦੂੰ ਯਾਰ ਮੈਂ।
ਭੈਣ ਚੋਦ ਇਹਦਾ ਵੀ ਬੰਦ ਬੰਦ ਲੱਗਦਾ ਮੈਨੂੰ ਤਾਂ ਕੁਛ।
ਖੁੱਲ ਕੇ ਹੀ ਨਹੀਂ ਆਉਂਦਾ ਹਨਾ।
ਹੂੰ।
ਇਹ ਲੈ ਸੀ ਪਾ ਕੇ ਕਿਉਂ ਫੁੱਲ ਹੀ ਸੀ?
ਹੈਂ?
ਤੇਲ ਪਾ ਕੇ ਲਿਆਏ ਸੀ ਇਹ ਚ।
ਇਹ 40 ਲੀਟਰ ਆ। ਤੂੰ ਤਾਂ ਬਸ ਕਰ ਲੈ ਯਾਰ ਵੀ ਘਰੇ 200 ਲੀਟਰ ਪਿਆ, ਤੂੰ ਟੈਂਕੀਆਂ ਭਰੋ ਤੜਕੇ ਟਰੈਕਟਰ ਦੀਆਂ।
ਕਿੰਨਾ ਜਿਹੜੀ ਰੱਖ ਤੜਕੇ ਜੋ?
ਤੜਕੇ ਅੱਧਾ ਸੀ ਯਾਰ, ਜਦੋਂ ਮੈਂ ਉਦੋਂ ਫੜਿਆ।
ਯਾਰ ਸਾਰੀ ਸਾਰੀ ਦਿਹਾੜੀ ਜਿਹੜੀ ਮੈਂ ਤੈਨੂੰ ਦੱਸਤਾ, ਤੇਲ ਅੱਜ ਵੱਧ ਖਾ ਗਿਆ ਟਰੈਕਟਰ। ਸਾਰੀ ਦਿਹਾੜੀ 20 ਲੀਟਰ ਨਾਲ ਲਾਈ ਹੋਈ ਐ ਇਹਨੇ ਸਾਰੀ ਜਮਾ। ਆਈਂ ਫਰਕ ਹੁੰਦਾ ਡਰਾਈਵਰ ਤੇ ਚੋਤਗੇ ਦਾ।
ਭੈਣ ਦੀ ਬਕਸੀ ਦੇ ਨਾਲ।
ਥੱਲੇ ਧਰ ਦੇ ਹੱਥ ਨਾਲ ਟਕਾ ਕੇ ਬੋਤਲ ਜੀ।
ਕਾਹਨੂੰ, ਇਹਦਾ ਕੀ ਪਤਾ ਇੱਧਰ ਧਾਰ ਮਾਰੇ ਭੈਣ ਦਾ।
ਫਿਰ ਤੂੰ ਕਰ ਲੈ ਉਹਨੂੰ, ਉਦੋਂ ਵੀ ਡੁੱਲੂ।
ਹੱਥ ਕੰਮੀ ਜਾਂਦੇ ਇਹਦੇ ਚੜੀ ਦੇ ਹੁਣ। ਕੋਈ ਨਹੀਂ ਪਰ ਉਹ ਖੜ ਜਾ ਯਾਰ।
ਤੇ ਅੱਗੇ ਬਸ਼ਰਮ ਹੋ ਗਊ। ਆ ਲੈ ਪਾ।
ਛੱਡ ਦੇ ਪਰੇ ਹੋਏ।
ਉਹ ਨਾ ਡੋਲ ਦਿਓ ਯਾਰ ਤੁਸੀਂ।
ਮੈਂ ਮੋਬਾਈਲ ਜਗਾਵਾਂ।
ਆ ਮੋਬਾਈਲ ਨੂੰ ਫੜਾ ਦੇ ਯਾਰ, ਪਰ ਤੇਲ ਵਾਲੇ ਹੱਥ ਆ।
ਯਾਰ ਬਾਬਾ।
ਓਏ ਲੈ ਲੈ, ਵਾਹ ਜੀ ਵਾਹ।
ਉਂਗਲੀ ਬਾਹਰ।
ਓ ਹੋ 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 ਹੋ।
ਆਹ ਗੱਲ ਹੋਈ ਪਈ ਹੈ।
ਉਂਗਲੀ ਬਾਹਰ ਹੋ ਗਈ ਭੈਣ।
ਵਾਹ ਜੀ ਵਾਹ।
ਐਂ ਕਰ, ਇੱਕ ਹੋਰ ਪਾਲਾ ਕੱਢ ਕੇ, ਐਡਾ ਸੰਦ ਨਹੀਂ ਜਾਂਦਾ।
ਅੱਧਾ ਤਾਂ ਬਾਹਰ ਹੀ ਡੋਲਤਾ।
ਅੱਧਾ ਤਾਂ ਬਾਹਰ ਹੀ ਡੁੱਲ ਗਿਆ।
ਉਂਗਲੀ ਲਾ।